ਮੈਂ ਵਾਰਡ ਨੰਬਰ 13 ਦੇ ਵਿੱਚ ਆਜ਼ਾਦ ਉਮੀਦਵਾਰ ਤੌਰ ਤੇ ਚੋਣ ਜਿੱਤੀ ਹੈ ਜੀ। ਬਸ ਯਾਰ, ਮੇਰਾ ਨਾ ਕੰਮ ਹੀ ਜਿਹੜਾ ਵਾ ਮਿਹਨਤ ਮਜ਼ਦੂਰੀ ਵਾਲਾ ਵਾ।
ਜੀ, ਜੀ, ਜੀ।
ਉਹ ਜੇ ਤਾਂ ਉਹ ਜਿਹੜਾ ਕੰਮ ਹੈ, ਜਿਹੜਾ ਵਿਹਲੇ ਬੰਦੇ ਦਾ ਕੰਮ ਹੈ ਕਿ ਚਿੱਟੇ ਕੁੜਤੇ ਪਜਾਮੇ ਪਾ ਲਾਂ, ਪੱਗ ਬੰਨ੍ਹ ਲਾਂ।
ਜੀ, ਜੀ।
ਠੀਕ ਹੈ ਨਾ, ਮੇਰਾ ਹੁਣ ਮੈਨੂੰ ਪਤਾ ਨਹੀਂ ਕੋਈ ਕਿ ਕਿੱਥੇ ਕੰਮ ਕਾਲਾ ਕਰਨਾ ਪੈਣਾ, ਕਿੱਥੇ ਕੋਈ ਕੰਮ ਕਰਨਾ। ਸੋ ਉਹ ਚੀਜ਼ਾਂ ਮੈਨੂੰ ਮੈਟਰ ਨਹੀਂ ਕਰਦੀਆਂ, ਬਸ ਆਪਣਾ ਕਿ ਲੋਕੀ ਇਦਾਂ ਹੀ ਆਪਾਂ ਨੂੰ ਪਸੰਦ ਕਰਦੇ ਆ।
ਜੀ, ਜੀ।
ਲੋਕਾਂ ਨੇ ਪੈਸੇ ਵਾਲੇ ਨੂੰ ਨਹੀਂ ਵੇਖਿਆ, ਸਿਰਫ ਇੱਕ ਇਹ ਵੇਖਿਆ ਕਿ ਇਹ ਬੰਦਾ ਕੰਮ ਕਰਾ ਸਕਦਾ, ਗਾਂਹ ਵੀ ਕਰਵਾਏਗਾ, ਤੇ ਤਦ ਕਰਕੇ ਲੋਕਾਂ ਨੇ ਜੀ ਇਹ ਮੈਨੂੰ ਵੋਟਾਂ ਪਾ ਕੇ ਜਿਤਾਇਆ ਜੀ।
ਜੀ, ਜੀ। ਭਿੱਖੀਵਿੰਡ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਪੰਜਾਬ ਦੇ ਵਿੱਚ ਨਗਰ ਪੰਚਾਇਤ, ਨਗਰ ਨਿਗਮ ਦੀਆਂ ਚੋਣਾਂ ਹੋ ਕੇ ਹਟੀਆਂ। ਜੀ ਹਾਂ, ਇੱਕ ਵੱਡੇ ਤਰਨਾਟਾਂ ਦੇ ਵਿੱਚ ਇੱਕ ਉਮੀਦਵਾਰ ਉਹ ਵੀ ਜਿੱਤਿਆ ਹੈ ਕਿ ਜੋ ਵੈਲਡਿੰਗ ਵੀ ਵੀਰ ਜਿਹੜਾ ਕੰਮ ਕਰਦਾ, ਤੁਸੀਂ ਤਸਵੀਰਾਂ 'ਚ ਵੀ ਵੇਖਦੇ ਹੋਵੋਗੇ। ਜੀ ਹਾਂ ਦੋਸਤੋ, ਬਰਾਊਨ ਕੁੜੀ ਸੋਸ਼ਲ ਮੀਡੀਆ ਤੇ ਇੱਕ ਵੈਲਡਿੰਗ ਦੀ ਵੀਡੀਓ ਪਾ ਕੇ ਮਸ਼ਹੂਰ ਹੋਈ, ਤਾਂ ਇਹ ਵੀਰ ਨਗਰ ਪੰਚਾਇਤ ਦੀਆਂ ਚੋਣਾਂ ਦੇ ਵਿੱਚ ਲੋਕਾਂ ਦਾ ਪਿਆਰ ਖੱਟਣ ਦੇ ਵਿੱਚ ਕਾਮਯਾਬ ਰਿਹਾ, ਤਾਂ ਲੋਕਾਂ ਦਾ ਪਿਆਰ ਜਿਹੜਾ ਉਹਨਾਂ ਨੂੰ ਮਿਲਿਆ। ਆਓ ਸਾਡੇ ਨਾਲ ਬਣੇ ਨੇ, ਅਸੀਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਵੱਡੇ ਤਰਨਾਟਾਂ ਦੇ ਵਿੱਚ, ਪੈਸੇ ਵਾਲੇ ਲੋਕਾਂ ਦੇ ਵਿੱਚ ਜਦੋਂ ਇੱਕ ਆਮ ਘਰ ਤੋਂ ਉੱਠ ਕੇ, ਜੀ ਹਾਂ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਵੇਂ ਆਮ ਘਰ ਤੋਂ ਉੱਠ ਕੇ ਐਮਐਲਏ ਬਣੇ, ਉਵੇਂ ਹੀ ਹੁਣ ਆਮ ਘਰ ਤੋਂ ਉੱਠ ਕੇ ਇਸ ਵੀਰ ਨੇ ਆਜ਼ਾਦ ਚੋਣ ਲੜ ਕੇ ਜਿਹੜੀ ਹੈ ਉਹ ਨਗਰ ਪੰਚਾਇਤ ਭਿੱਖੀਵਿੰਡ ਦੀਆਂ ਚੋਣਾਂ ਦੇ ਵਿੱਚ ਬਾਜੀ ਮਾਰੀ ਹੈ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਵੀਰ ਜੀ।
ਜੀ, ਮੈਂ ਚਾਹਾਂਗਾ ਇਹ ਜ਼ਰੂਰ ਦੱਸਿਓ ਵੀਰ ਜੀ ਕਿ ਤੁਸੀਂ ਹੁਣ ਇਸ ਕੰਮ ਤੋਂ ਜਿਹੜਾ ਹੈ ਸਿਆਸਤ ਵਾਲੇ ਪਾਸੇ ਆਏ, ਕਿੰਨਾ ਤੋਂ ਪ੍ਰੇਰਿਤ ਹੋ ਕੇ ਆਏ, ਕੀ ਸੀ, ਇਹ ਜ਼ਰੂਰ ਦੱਸਿਓ ਜੀ।
ਇਹ ਤਾਂ ਵੀਰੇ ਸਿਆਸਤ ਦੇ ਵਿੱਚ ਤਾਂ ਬਸ ਆਉਣ ਦਾ ਸ਼ੌਂਕ ਹੀ ਕਿਸੇ ਦੇ, ਯਾਨੀ ਕਿ ਮੈਨੂੰ ਤਾਂ ਸ਼ੁਰੂ ਤੋਂ ਸ਼ੌਂਕ ਸੀ ਕਿ ਲੋਕਾਂ ਦੀ ਸੇਵਾ ਕਰ ਸਕਾਂ।
ਜੀ, ਜੀ।
ਤੇ ਇਹਨਾਂ ਕਰਕੇ ਮੈਂ ਫਿਰ ਇਹ ਸਿਆਸਤ ਦਾ ਜਿਹੜਾ ਰਾਹ ਅਪਣਾਇਆ। ਬਸ ਮੈਨੂੰ ਕੋਈ ਇਹਨੇ ਪ੍ਰੇਰਿਤ ਨਹੀਂ ਕੀਤਾ ਜੀ। ਸਗੋਂ ਮੈਨੂੰ ਤਾਂ ਲੋਕੀ ਡੱਕਦੇ ਰਹੇ ਮੇਰੇ ਭੈਣ ਭਰਾ ਕਿ ਇਹ ਕੰਮ 'ਚ ਨਾ ਵੜ, ਪਰ ਬਸ ਇਹ ਸ਼ੌਂਕ ਹੀ ਲੋਕਾਂ ਦੀ ਸੇਵਾ ਕਰਨ ਦਾ ਤੇ ਤਦ ਕਰਕੇ ਮੈਂ ਰਾਹ ਅਪਣਾਇਆ ਜੀ।
ਅੱਛਾ ਜੀ। ਬਾਈ ਜੀ, ਕੀ ਨਾਮ ਹੈ, ਕਿਹੜਾ ਇਲਾਕਾ ਹੈ, ਕਿੱਥੋਂ ਤੁਸੀਂ ਚੋਣ ਲੜੀ ਤੇ ਜਿੱਤੀ ਜੀ?
ਮੇਰਾ ਨਾਂ ਜੀ ਗੁਰਚਰਨ ਸਿੰਘ ਹੈ ਜੀ।
ਜੀ।
ਮੈਂ ਭਿੱਖੀਵਿੰਡ ਮੇਰਾ ਪਿੰਡ ਹੈ ਜੀ, ਤਹਿਸੀਲ ਪੱਟੀ, ਡਿਸਟ੍ਰਿਕਟ ਤਰਨਤਾਰਨ।
ਅੱਛਾ ਜੀ।
ਤੇ ਮੈਂ ਵਾਰਡ ਨੰਬਰ 13 ਦੇ ਵਿੱਚ ਆਜ਼ਾਦ ਉਮੀਦਵਾਰ ਤੌਰ ਤੇ ਚੋਣ ਜਿੱਤੀ ਹੈ ਜੀ।
ਅੱਛਾ ਜੀ, ਕਿੰਨੀਆਂ ਵੋਟਾਂ ਦੇ ਨਾਲ ਜਿਹੜੀ ਤੁਹਾਡੀ ਜਿੱਤ ਹੁੰਦੀ ਹੈ ਜੀ?
ਇਹਦੇ ਵਿੱਚ ਜੀ ਕੁੱਲ 723 ਵੋਟਾਂ ਸੀ, ਜਿਹਦੇ ਵਿੱਚ 451 ਪੋਲ ਹੋਈਆਂ।
ਜੀ, ਜੀ।
ਜਿਹਦੇ ਵਿੱਚ ਮੈਨੂੰ 181 ਵੋਟਾਂ ਪਈਆਂ ਤੇ ਆਮ ਪਾਰਟੀ ਨੇ 138 ਤੇ 43 ਵੋਟਾਂ ਦੀ ਲੀਡ ਨਾਲ ਮੈਂ ਜੀ ਜਿੱਤ ਪ੍ਰਾਪਤ ਕੀਤੀ ਹੈ ਜੀ।
ਇੱਕ ਵੈਲਡਿੰਗ ਤੋਂ ਸਿਆਸਤ ਵਾਲੇ ਪਾਸੇ, ਕੋਈ ਵੀ ਕੰਮ ਆਪਣਾ ਮਿਹਨਤ ਵਾਲਾ ਵੀ ਤੁਸੀਂ ਕਰਦੇ ਹੋ, ਲੋਕਾਂ ਦੀ ਸੇਵਾ, ਇਹ ਲੋਕਾਂ ਨੇ ਫਤਵਾ ਦਿੱਤਾ। ਵੱਡੇ ਤਰਨਾਟਾਂ ਦੇ ਵਿੱਚ ਆਉਣਾ, ਚੋਣ ਮੈਦਾਨ ਦੇ ਵਿੱਚ ਆਉਣ ਵਾਸਤੇ ਤਾਂ ਵੀਰੇ ਪੈਸੇ ਵੀ ਬਹੁਤ ਚਾਹੀਦੇ ਹੁੰਦੇ ਨੇ। ਇਹ ਤੁਹਾਨੂੰ ਕੀ ਇਸ ਤੇ ਕਹਿਣਾ ਚਾਹੋਗੇ, ਕੀ ਮਹਿਸੂਸ ਕਰਦੇ ਹੋ?
ਇਹ ਵੀ ਤੁਹਾਡੀ ਗੱਲ ਹੈਗੀ ਆ ਵੀਰ ਜੀ ਕਿ ਪੈਸੇ ਦੀ ਗੇਮ ਚੱਲਦੀ ਆ ਅੱਜ ਕੱਲ੍ਹ।
ਜੀ, ਜੀ।
ਪਰ ਮੈਂ ਜਿੰਨਾ ਕੁ ਲੋਕਾਂ ਦੇ ਨਾਲ ਵਿਚਰਦਾ ਰਿਹਾ, ਜੋ ਲੋਕਾਂ ਦੇ ਯਾਨੀ ਕਿ ਕੰਮ ਕਰਵਾਉਂਦਾ ਰਿਹਾ, ਉਹਨਾਂ ਦਾ ਹੀ ਪਿਆਰ ਸਦਕਾ ਲੋਕਾਂ ਨੇ ਮੈਨੂੰ ਜਿਹੜੀਆਂ ਵੋਟਾਂ ਪਾਈਆਂ ਤੇ ਤੇ ਜਿਤਾਇਆ ਵਾ।
ਜੀ, ਜੀ। ਜੀ ਜੀ।
ਇਹਦੇ ਵਿੱਚ ਚਲੋ ਮੈਂ ਤਾਂ ਮਿਹਨਤ ਕਰਨ ਵਾਲਾ ਬੰਦਾ ਵਾਂ।
ਜੀ।
ਅੱਜ 9 ਤਰੀਕ ਦੀ ਮੈਂ ਜੋ ਦੁਕਾਨ ਤੋਂ ਛੁੱਟੀ ਕੀਤੀ ਆ ਤੇ ਅੱਜ ਆ ਕੇ ਮੇਰਾ ਜੋ ਪੈਂਡਿੰਗ ਦੁਕਾਨ ਤੇ ਕੰਮ ਸੀ, ਉਹ ਮੈਂ ਕੰਮ ਵੀ ਆਪਣਾ ਨਾਲ ਕਵਰ ਕਰਨ ਡਿਆ ਵਾਂ।
ਜੀ ਜੀ।
ਬਾਕੀ ਜੋ ਲੋਕਾਂ ਨੇ ਮੈਂ ਸੇਵਾ ਕੀਤੀ, ਉਹਨਾਂ ਨੇ ਮੈਨੂੰ ਉਸ ਦਾ ਫਲ ਦੇ ਦਿੱਤਾ।
ਜੀ ਜੀ। ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਇੱਕ ਸਿਆਸਤ ਦੇ ਵਿੱਚ ਛੋਟਾ ਮਹੱਲੇ ਦੇ MC ਤੋਂ ਲੈ ਕੇ ਪੰਚਾਇਤ ਮੈਂਬਰ ਤੱਕ ਚਿੱਟੇ ਪਜਾਮੇ ਕੁੜਤੇ ਦੇ ਵਿੱਚ ਰਹਿੰਦੇ ਨੇ। ਤੁਸੀਂ ਜਿੱਦਣ ਜਿੱਤੇ, ਤੁਸੀਂ ਉਦਣ ਵੀ ਪਰਨਾ ਬੰਨ੍ਹਿਆ ਸੀਗਾ। ਐਵੇਂ ਇਹ ਜਿਹੜੀ ਸਿਆਸਤ ਵਾਲੀ ਲੁੱਕ ਕਿਉਂ ਨਹੀਂ ਬਣਾਈ, ਕਿ ਸ਼ੌਂਕ ਹੀ ਨਹੀਂ ਹੈਗਾ ਇਸ ਤਰੀਕੇ ਦਾ?
ਬਸ ਯਾਰ, ਮੇਰਾ ਨਾ ਕੰਮ ਹੀ ਜਿਹੜਾ ਵਾ ਮਿਹਨਤ ਮਜ਼ਦੂਰੀ ਵਾਲਾ ਵਾ।
ਜੀ ਜੀ ਜੀ।
ਉਹ ਜੇ ਤਾਂ ਉਹ ਜਿਹੜਾ ਕੰਮ ਹੈ, ਜਿਹੜਾ ਵਿਹਲੇ ਬੰਦੇ ਦਾ ਕੰਮ ਹੈ ਕਿ ਚਿੱਟੇ ਕੁੜਤੇ ਪਜਾਮੇ ਪਾ ਲਾਂ, ਪੱਗ ਬੰਨ੍ਹ ਲਾਂ।
ਜੀ ਜੀ।
ਠੀਕ ਹੈ ਨਾ, ਮੇਰਾ ਹੁਣ ਮੈਨੂੰ ਪਤਾ ਨਹੀਂ ਕੋਈ ਕਿ ਕਿੱਥੇ ਕੰਮ ਕਾਲਾ ਕਰਨਾ ਪੈਣਾ, ਕਿੱਥੇ ਕੋਈ ਕੰਮ ਕਰਨਾ। ਸੋ ਉਹ ਚੀਜ਼ਾਂ ਮੈਨੂੰ ਮੈਟਰ ਨਹੀਂ ਕਰਦੀਆਂ। ਬਸ ਆਪਣਾ ਕਿ ਲੋਕੀ ਇਦਾਂ ਹੀ ਆਪਾਂ ਨੂੰ ਪਸੰਦ ਕਰਦੇ ਆ।
ਜੀ, ਜੀ।
ਗੱਲ ਆ ਕੰਮ ਦੀ, ਲੋਕਾਂ ਦੇ ਆਪਾਂ ਕੰਮ ਕਰਵਾਈ ਜਾਂਦੇ ਆ।
ਜੀ, ਜੀ।
ਤੇ ਲੋਕੀ ਆਪਣਾ ਮਾਣ ਆ ਜਿਹੜਾ ਆਪਾਂ ਨੂੰ ਬਖਸ਼ੀ ਜਾਂਦੇ ਆ।
ਤਾਂ ਭਿੱਖੀਵਿੰਡ ਵਾਲਿਓ, 13 ਨੰਬਰ ਦੀ ਵਾਰਡ ਵਾਲੇ ਜਿੰਨੇ ਵੀ ਲੋਕ ਸੁਣ ਰਹੇ ਨੇ, ਤੁਹਾਡਾ ਉਮੀਦਵਾਰ ਸਾਡੇ ਸਨਮੁਖ, ਅਸੀਂ ਉਹਨਾਂ ਦੀ ਦੁਕਾਨ ਦੇ ਵਿੱਚ ਪਹੁੰਚੇ ਹਾਂ, ਸਾਡੇ ਸਾਹਮਣੇ ਖੜੇ ਨੇ। ਤਾਂ ਉਹ ਹੁਣ ਇਸ ਗੱਲ ਤੇ ਵੀ ਥੋੜੀ ਜਿਹੀ ਆਪਾਂ ਗੌਰ ਕਰ ਲਈਏ ਕਿ ਹੁਣ ਉਹਨਾਂ ਨੂੰ ਜੇ ਤੁਸੀਂ ਫਤਵਾ ਦਿੱਤਾ, ਤੁਸੀਂ ਲੋਕਾਂ ਨੇ ਜਿਤਾਇਆ, ਤਾਂ ਹੁਣ ਲੋਕਾਂ ਦੇ ਕਿੰਨੇ ਕੁ ਕੰਮ ਕਰਨਗੇ। ਤੁਸੀਂ ਵੇਖ ਸਕਦੇ ਹੋ ਆਹ ਵੀ ਤਸਵੀਰ, ਆ ਜਾ, ਆ ਜਾ ਬੇਟਾ, ਉਹਨਾਂ ਦੇ ਘਰੋਂ ਰੋਟੀ ਆਈ ਹੈ, ਤੁਸੀਂ ਦੇਖ ਸਕਦੇ ਹੋ ਉਹਨਾਂ ਦੀ ਬੇਟੀ ਰੋਟੀ ਲੈ ਕੇ ਆਈ ਉਹਨਾਂ ਵਾਸਤੇ। ਬਾਈ ਜੀ ਮਿਹਨਤ ਕਰਦੇ ਨੇ ਅਤੇ ਪੰਚਾਇਤ ਮੈਂਬਰ ਜਿਹੜੇ ਨੇ ਉਹ ਇਹ ਨਗਰ ਪੰਚਾਇਤ ਜਿਹੜੀ ਇਹ ਚੋਣ ਜਿੱਤੀ ਹੈ। ਅੱਛਾ ਬਾਈ ਜੀ, ਸਵਾਲ ਇਹ ਹੈ ਕਿ ਹੁਣ ਲੋਕਾਂ ਦੀਆਂ ਉਮੀਦਾਂ ਰਹਿਣਗੀਆਂ ਤੁਹਾਡੇ ਤੋਂ, ਮਹੱਲਾ ਨਿਵਾਸੀਆਂ ਦੀਆਂ, ਜਿਨ੍ਹਾਂ ਨੇ ਤੁਹਾਨੂੰ ਵੋਟ ਕੀਤੀ, ਕਿਵੇਂ ਦਾ ਮਹਿਸੂਸ ਕਰਦੇ ਹੋ ਕੰਮਾਂ ਨੂੰ ਲੈ ਕੇ?
ਕੰਮਾਂ ਦਾ ਵੀਰ ਜੀ, ਅੱਗੇ ਵੀ ਮੈਂ ਤੁਹਾਨੂੰ ਪਹਿਲਾਂ ਹੀ ਕਰ ਸਕਿਆ, ਮੈਨੂੰ ਇਹ ਸ਼ੌਂਕ ਆ ਕੰਮ ਕਰਦਾ।
ਅੱਛਾ ਜੀ।
ਬਾਕੀ ਲੋਕਾਂ ਨੇ ਜਿਹੜਾ ਮਾਣ ਬਖਸ਼ਿਆ, ਮਹੱਲੇ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਵੀ ਆ, ਉਹ ਜੀ ਮੈਂ ਜ਼ਰੂਰ ਉਹਨਾਂ ਦਾ ਜਿੱਦਾਂ ਵੀ ਹੋਊਗਾ ਹੈਲਪ ਕਰੂੰਗਾ ਜੀ।
ਜੀ ਜੀ।
ਜਿੱਦਾਂ ਵੀ ਕੋਈ ਕਿਸੇ ਕਿਸਮ ਦਾ ਕੰਮ ਹੋਊਗਾ, ਉਹਨਾਂ ਦੇ ਪਹਿਲ ਦੇ ਆਧਾਰ ਤੇ ਕਰੂੰਗਾ ਜੀ।
ਗ੍ਰਾਂਟ ਵਾਸਤੇ ਸਰਕਾਰਾਂ ਦੀ ਵੀ ਲੋੜ ਹੁੰਦੀ ਹੈ ਕਿ ਤੁਸੀਂ ਹੁਣ ਗ੍ਰਾਂਟ ਦੇ ਕੇ ਇਸ ਇਲਾਕੇ ਦੀ ਬਿਹਤਰੀ ਵਾਸਤੇ ਕੰਮ ਕਰਨੇ ਨੇ, ਤਾਂ ਉੱਥੇ ਕਿਸੇ ਪ੍ਰਕਾਰ ਦੀ ਤੁਹਾਨੂੰ ਲੱਗਦਾ ਨਹੀਂ ਕਿ ਵਿਤਕਰੇਬਾਜ਼ੀ ਦਾ ਸਾਹਮਣਾ ਕਈ ਵਾਰ ਆਜ਼ਾਦ ਉਮੀਦਵਾਰ ਨੂੰ ਜ਼ਿਆਦਾ ਕਰਨਾ ਪੈਂਦਾ? ਕਿਵੇਂ ਵੇਖਦੇ ਹੋ ਕਿ ਹੁਣ ਸਰਕਾਰ ਦਾ ਕਿਹੋ ਜਿਹਾ ਸਹਿਯੋਗ ਰਹੇਗਾ?
ਸਰਕਾਰ ਦਾ ਸਹਿਯੋਗ, ਕਿਉਂਕਿ ਮੈਂ ਚਲੋ ਤੁਹਾਨੂੰ ਪਹਿਲਾਂ ਹੀ ਦੱਸ ਦੇਣਾ ਚਾਹੁੰਦਾ ਕਿ ਜੋ ਮੈਂ ਸਰਦਾਰ ਸਰਵਣ ਸਿੰਘ ਧੁੰਨ ਨਾਲ ਪਹਿਲਾਂ ਰਿਹਾ ਜੀ।
ਜੀ ਜੀ।
ਠੀਕ ਹੈ, ਉਹਨਾਂ ਦੇ ਪੀਏ ਸਰਦਾਰ ਹਰਜਿੰਦਰ ਸਿੰਘ ਬੁਰਜ ਜੀ, ਸਰਦਾਰ ਹੀਰਾ ਸਿੰਘ ਰਾਜੋਕੇ, ਨਗਰ ਪੰਚਾਇਤ ਪ੍ਰਧਾਨ ਸਰਦਾਰ ਸਕੱਤਰ ਸਿੰਘ ਜੀ ਦਲੇਰੀ।
ਜੀ, ਜੀ। ਜੀ ਜੀ।
ਉਹ ਅਜੇ ਤੱਕ ਜਿੰਨੇ ਵੀ ਸਾਡੇ ਕੰਮ ਆ ਅੱਡੇ ਦੇ, ਅਜੇ ਤੱਕ ਉਹਨਾਂ ਨੇ ਕਿਸੇ ਤਰ੍ਹਾਂ ਦਾ ਵਿਤਕਰਾ ਨਹੀਂ ਕੀਤਾ ਕੋਈ। ਭਾਵੇਂ ਉੱਥੇ ਅਕਾਲੀ ਆ ਜਾਂਦਾ ਰਿਹਾ, ਭਾਵੇਂ ਕਾਂਗਰਸੀ ਆ ਜਾਂਦਾ ਰਿਹਾ, ਭਾਵੇਂ ਬੀਜੇਪੀ ਵਾਲਾ ਆ ਜਾਂਦਾ ਰਿਹਾ।
ਜੀ ਜੀ।
ਉਹਨਾਂ ਦੇ ਜਿਹੜਾ ਵੀ ਕੰਮ ਹੈ, ਕਿਉਂਕਿ ਉਹ ਪਹਿਲ ਦੇ ਆਧਾਰ ਤੇ ਕਰਾਉਂਦੇ ਰਹੇ, ਤਾਂ ਮੈਨੂੰ ਨਹੀਂ ਲੱਗਦਾ ਕਿ ਸਰਦਾਰ ਸਰਵਣ ਸਿੰਘ ਧੁੰਨ ਜੀ ਮੇਰੇ ਕਿਸੇ ਕੰਮ ਦੇ ਵਿੱਚ ਅੜਚਨ ਲਾਉਣ। ਚਲੋ, ਮੈਂ ਬੇਨਤੀ ਕਰਦਾ ਸਰਦਾਰ ਸਾਹਿਬ ਨੂੰ ਕਿ ਫਿਰ ਤੋਂ ਮੈਨੂੰ ਯਾਨੀ ਕਿ ਜਿਹੜਾ ਮਹੱਲੇ ਦਾ ਕੰਮ ਕਰਾਉਣ ਤੁਹਾਡੇ ਸਹਿਯੋਗ ਦੀ ਲੋੜ ਹੈ ਤੇ ਤੁਸੀਂ ਵੱਧ ਤੋਂ ਚੜ੍ਹ ਕੇ ਮੇਰੇ ਨਾਲ ਸਹਿਯੋਗ ਕਰੋ ਤਾਂ ਜੋ ਮੈਂ ਮਹੱਲੇ ਦੇ ਕੰਮ ਕਰਾ ਸਕਾਂ।
ਇੱਕ ਉਮੀਦਵਾਰ ਵੱਲੋਂ ਇੱਕ ਇਹ ਵੀ ਮੈਸੇਜ ਜਾਣਾ ਲੋਕਾਂ ਦੇ ਵਿੱਚ ਬੜਾ ਵਧੀਆ ਹੁੰਦਾ ਕਿ ਆਪਸੀ ਭਾਈਚਾਰਾ। ਉਸ ਦਿਨ ਅਸੀਂ ਬੂਥਾਂ ਤੇ ਵੀ ਸੀਗੇ, ਅਸੀਂ ਕਵਰੇਜ ਕੀਤੀ ਹੈ, ਕਿੰਨੀ ਕੁ ਆਪਸੀ ਭਾਈਚਾਰਕ ਸਾਂਝ ਵੇਖਣ ਨੂੰ ਮਿਲੇਗੀ। ਇੱਕ ਉਮੀਦਵਾਰ ਤੁਸੀਂ ਬੇਸ਼ੱਕ ਜਿੰਨੇ ਕੁਝ ਵੋਟਾਂ ਤੁਹਾਨੂੰ ਨਹੀਂ ਵੀ ਪਾਈਆਂ ਹੋਣਗੀਆਂ, ਉੱਥੋਂ ਕੰਮ ਜਿਹੜਾ ਉਮੀਦਵਾਰ ਹੁੰਦਾ, ਜਿਹੜਾ ਜਿੱਤਿਆ ਉਮੀਦਵਾਰ ਹੁੰਦਾ, ਉਹ ਸਭ ਦੇ ਕਰਦਾ। ਤਾਂ ਨਿਰਪੱਖ ਹੋ ਕੇ ਕੰਮ ਕਰਨ ਦੇ ਲਈ ਕੀ ਤੁਹਾਡੇ ਮਨ ਦੇ ਵਿੱਚ ਵਿਚਾਰ ਨੇ?
ਤੁਸੀਂ ਵੇਖਿਆ ਹੀ ਹੋਊਗਾ ਉਸ ਦਿਨ ਕਿ ਜਿੰਨੀਆਂ ਕੀ ਵੋਟਾਂ ਪਈਆਂ ਵਾ, ਸਾਰੀਆਂ ਨਿਰਪੱਖ ਤੇ ਐ ਕੈਮਰੇ ਦੀ ਰਿਕਾਰਡਿੰਗ ਦੇ ਵਿੱਚ ਵੋਟਾਂ ਪਈਆਂ, ਕੋਈ ਉੱਥੇ ਕਿਸੇ ਨਾਲ ਧੱਕਾ ਨਹੀਂ ਹੋਇਆ, ਨਾ ਕਿਸੇ ਨੇ ਕੀਤਾ ਹੀ ਆ ਜੀ।
ਜੀ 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 ਜੀ
ਬਾਕੀ ਜਿਹੜੇ ਜਿਨ੍ਹਾਂ ਨੇ ਵੋਟਾਂ ਮੈਨੂੰ ਪਾਈਆਂ ਵਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਨਹੀਂ ਪਾਈਆਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ।
ਜੀ।
ਬਾਕੀ ਇਹ ਕਿ ਜਿਹੜੇ ਮਹੱਲੇ ਦੇ ਕੰਮ ਆ, ਮੈਂ ਵੋਟਾਂ ਨੂੰ ਮੁੱਖ ਰੱਖ ਕੇ ਨਹੀਂ ਪਾਈਆਂ।
ਅੱਛਾ ਜੀ।
ਠੀਕ ਆ, ਜਿਹੜਾ ਮਹੱਲੇ ਦਾ ਕੋਈ ਵੀ ਕਿਸੇ ਦਾ ਕੰਮ ਹੋਊਗਾ, ਜਿਹਨੇ ਨਹੀਂ ਪਾਈਆਂ ਉਹਨਾਂ ਦੇ ਵੀ ਕੰਮ ਹੋਣਗੇ। ਉਹ ਵੀ ਆਪਣੇ ਦਿਲ 'ਚ ਇਹ ਨਾ ਰੱਖਣ ਕਿ ਮੈਂ ਵੋਟਾਂ ਨਹੀਂ ਪਾਈਆਂ, ਸ਼ਾਇਦ ਉਹਨੇ ਮੇਰਾ ਕੰਮ ਨਹੀਂ ਕਰਨਾ।
ਜੀ ਜੀ।
ਉਹਨਾਂ ਦਾ ਵੀ ਕੰਮ ਹੋਊਗਾ ਜਿਨ੍ਹਾਂ ਨੇ ਮੈਨੂੰ ਵੋਟਾਂ ਨਹੀਂ ਪਵਾਈਆਂ ਜੀ।
ਉਹਨਾਂ ਦੇ ਲਈ ਕਹਿੰਦੇ ਕਈ ਵਾਰ ਉਮੀਦਵਾਰ ਕਹਿੰਦਾ, ਭਾਈ ਮੈਂ ਤੁਹਾਡੇ ਲਈ ਤਾਂ ਪਹਿਲ ਦੇ ਆਧਾਰ ਤੇ ਖੜਾ ਹਾਂ ਜੀ।
ਬਿਲਕੁਲ ਜੀ, ਮੈਂ ਤਾਂ ਸਾਰਿਆਂ ਲਈ ਅਜੇ ਤੱਕ ਮੋੜਿਆ ਨਹੀਂ ਕਿਸੇ ਨੂੰ ਜੀ, ਜਿਹੜਾ ਭਾਵੇਂ ਕੋਈ ਵੀ ਆਵੇ ਘਰੇ, ਜਿੰਨੇ ਜੋਗੇ ਹੈਗੇ ਆ ਕਿ ਚਲੋ ਫਾਦਰ ਸਾਹਿਬ ਪਹਿਲਾਂ ਵੀ ਦੁਕਾਨ ਤੇ ਮਿਹਨਤ ਮਜ਼ਦੂਰੀ ਕਰਦੇ, ਕੋਈ ਵੀ ਲੋੜਵੰਦ ਆ ਜਾਂਦਾ ਰਿਹਾ ਤੇ ਮੋੜ ਦਿੰਦੇ।
ਜੀ ਜੀ ਜੀ। ਅੱਛਾ ਜੀ।
ਸੋ ਉਹਨਾਂ ਦੇ ਜੋ ਯਾਨੀ ਕਿ ਕਹਿ ਦਈਏ ਕਿ ਸਿਹਤ ਦੇ ਆਧਾਰ ਤੇ ਆਪਾਂ ਵੀ ਉਸੇ ਤਰ੍ਹਾਂ ਹੀ ਤਕਨੀਕ ਬਣਾਈ, ਅਜੇ ਤੱਕ ਕਿਸੇ ਨੂੰ ਮੋੜਿਆ ਨਹੀਂ ਤੇ ਸਾਰਿਆਂ ਦਾ ਮਾਣ ਸਤਿਕਾਰ ਹੀ ਕੀਤਾ।
ਜੀ
ਜੋ ਇਹੋ ਚੀਜ਼ ਨੇ ਆਪਾਂ ਨੂੰ ਅੱਜ ਦੀ ਜਨਤਾ ਦੇ ਵਿੱਚ ਤੁਹਾਡੇ ਸਾਹਮਣੇ ਜਿੱਤ ਦਾ ਸਿਹਰਾ ਬੰਨ੍ਹ ਕੇ ਖੜਾ ਕੀਤਾ ਜੀ।
ਜੀ ਜੀ ਜੀ। ਮਨ ਦੇ ਵਿੱਚ ਇਹ ਗੱਲ ਤੇ ਆਈ ਹੋਣੀ ਹੈ ਕਿ ਯਾਰ ਪੈਸੇ ਕੋਲ ਨਹੀਂ ਹੈਗੇ, ਇੱਕ ਜਿੰਨੇ ਵੀ ਇਲੈਕਸ਼ਨ ਲੜਨੀ ਹੁੰਦੀ ਕੋਈ ਵੱਡੀ ਗੱਡੀ ਵਾਲਾ ਬੰਦਾ ਹੁੰਦਾ, ਕੋਈ ਵੱਡੇ ਨਾਂ ਵਾਲਾ ਬੰਦਾ ਹੁੰਦਾ, ਫਿਰ ਉਹਨਾਂ ਦੇ ਵਿੱਚ ਜਦੋਂ ਕਾਗਜ਼ ਭਰੇ, ਉਹਨਾਂ ਦੇ ਵਿੱਚ ਜਦੋਂ ਇਲੈਕਸ਼ਨ ਲੜੀ, ਕੀ ਮਹਿਸੂਸ ਕਰਦੇ ਇਸ ਤੇ, ਕੀ ਕਹਿਣਾ ਚਾਹੋਗੇ?
ਬਸ ਜੀ, ਉਹ ਇਸ ਬਾਰੇ ਤਾਂ ਮੈਂ ਕੀ ਕਹਿ ਸਕਦਾ, ਤੁਹਾਡੇ ਸਾਹਮਣੇ ਆ ਜੀ।
ਜੀ ਜੀ
ਮੈਂ ਤਾਂ ਇੱਕੋ ਗੱਲ ਫੇਰ ਵਾਰ-ਵਾਰ ਇਹੋ ਘੁੰਮ ਕੇ ਉਹਨਾਂ ਕਿ ਜਿਹੜੇ ਵੀ ਮੈਂ ਲੋਕਾਂ ਦੇ ਕੰਮ ਕਰਵਾ ਸਕਿਆ ਸੀ, ਲੋਕਾਂ ਨੇ ਪੈਸੇ ਵਾਲੇ ਨੂੰ ਨਹੀਂ ਵੇਖਿਆ, ਸਿਰਫ ਇੱਕ ਇਹ ਵੇਖਿਆ ਕਿ ਇਹ ਬੰਦਾ ਕੰਮ ਕਰਾ ਸਕਦਾ, ਗਾਂਹ ਵੀ ਕਰਵਾਏਗਾ, ਤੇ ਤਦ ਕਰਕੇ ਲੋਕਾਂ ਨੇ ਜੀ ਇਹ ਮੈਨੂੰ ਵੋਟਾਂ ਪਾ ਕੇ ਜਿਤਾਇਆ ਜੀ।
ਜੀ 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 ਜੀ। ਜਿਹੜੇ ਹੋਰ ਵੀ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਮਨਾਂ 'ਚ ਹੁੰਦਾ ਕਿ ਅਸੀਂ ਵੀ ਸਿਆਸਤ ਵਾਲੇ ਪਾਸੇ ਜਾਈਏ, ਪਰ ਉਹਨਾਂ ਨੂੰ ਜਿਵੇਂ ਹੁਣ ਤੁਸੀਂ ਵੀ ਆ ਕੰਮ ਕਰਦੇ, ਕੰਮਾਂ ਕਾਰਾਂ ਤੋਂ ਵਿਹਲ ਨਹੀਂ ਮਿਲਦੀ, ਉਹਨਾਂ ਨੂੰ ਸੇਵਾ ਕਰਨ ਦਾ ਜਜ਼ਬਾ ਜ਼ਰੂਰ ਹੁੰਦਾ, ਉਹਨਾਂ ਦੇ ਲਈ ਮੈਸੇਜ ਕੀ ਰਹੇਗਾ?
ਮੈਂ ਤਾਂ ਕਹਿਣਾ ਚਾਹੁੰਦਾ ਜੀ ਕਿ ਜਿੱਦਾਂ ਕੰਮ ਪਹਿਲਾਂ ਆਪਣਾ ਕੰਮ ਦੇਖੋ ਜੀ, ਵਿੱਚੋਂ ਟਾਈਮ ਕੱਢ ਕੇ ਤੁਸੀਂ ਆਪਣੇ ਜਿਹੜੀ ਲੋਕਾਂ ਦੀ ਸੇਵਾ ਹੀ ਕਰੋ, ਕਿਉਂਕਿ ਮੈਨੂੰ ਪਤਾ ਕਿ ਮੈਂ ਪਹਿਲਾਂ ਦੁਕਾਨ ਤੋਂ ਛੱਡ ਕੇ ਜਾਣਾ, ਜੋ ਮੇਰਾ ਵੱਡਾ ਵੀਰ ਉਹ ਮੈਨੂੰ ਕਈ ਵਾਰ ਗਾਲਾਂ ਵੀ ਕੱਢ ਦਿੰਦਾ ਰਿਹਾ ਜੀ।
ਜੀ ਜੀ ਜੀ। ਅੱਛਾ ਜੀ।
ਚਲੋ ਫਿਰ ਹੀ ਮੈਂ ਆਖਿਆ ਕਿ ਯਾਰ ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਆ, ਲੋਕਾਂ ਦੇ ਕੰਮ ਆਪਾਂ ਕਰਾ ਲਈਏ, ਕਿਸੇ ਦੇ ਕੰਮ ਇਹ ਅਸੀਸ ਮਿਲ ਜੂਗੀ।
ਜੀ
ਸੋ ਅੱਜ ਜਿਹੜੇ ਲੋਕਾਂ ਦੇ ਕੰਮ ਆਏ, ਉਹਨਾਂ ਦੀ ਅਸੀਸਾਂ ਅੱਜ ਕੰਮ ਆਈਆਂ ਜੀ, ਤੇ ਜੋ ਉਹਨਾਂ ਨੇ ਮੈਨੂੰ ਵੋਟਾਂ ਪਾ ਕੇ ਜਿਤਾਇਆ ਜੀ।
ਜੀ ਜੀ ਜੀ। ਸਾਡੇ ਨਾਲ ਗੱਲਬਾਤ ਕਰਨ ਲਈ, ਸਮਾਂ ਦੇਣ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਧੰਨਵਾਦ ਵੀਰ ਜੀ, ਧੰਨਵਾਦ।
ਸੋ ਬਾਈ ਜੀ ਦੇ ਨਾਲ ਸਾਡੀ ਗੱਲਬਾਤ ਹੋਈ, ਅਸੀਂ ਇਸ ਵੇਲੇ ਭਿੱਖੀਵਿੰਡ ਦੇ ਵਿੱਚ ਮੌਜੂਦ ਸੀ, ਤਾਂ ਤੁਸੀਂ ਵੇਖਿਆ ਕਿ ਕਿਵੇਂ ਇੱਕ ਵੈਲਡਿੰਗ ਕਰਨ ਵਾਲੇ ਵੀਰ ਨੇ, ਖਰਾਦ ਦਾ ਕੰਮ ਕਰਨ ਵਾਲੇ ਵੀਰ ਨੇ। ਨਗਰ ਪੰਚਾਇਤ ਦੀਆਂ ਚੋਣਾਂ ਜਿਹੜੀਆਂ ਪੰਜਾਬ ਦੇ ਵਿੱਚ ਹੋਈਆਂ ਤਾਂ ਭਿੱਖੀਵਿੰਡ ਇੱਕ ਅਜਿਹਾ ਸ਼ਹਿਰ ਬਣਿਆ ਕਿ ਜਿੱਥੋਂ ਉਸ ਵੀਰ ਨੇ ਜਿਹੜਾ ਹੈ ਉਹ ਬਾਜੀ ਮਾਰੀ। ਪਹਿਲਾਂ ਪੰਜਾਬ ਦੇ ਵਿੱਚ ਆਮ ਘਰਾਂ ਦੇ ਨੌਜਵਾਨ ਮੁੰਡੇ ਕੁੜੀਆਂ ਪੰਚ, ਸਰਪੰਚ, ਐਮਐਲਏ, ਮਿਨਿਸਟਰ ਬਣੇ, ਤਾਂ ਹੁਣ ਵਾਕਈ ਆਮ ਘਰਾਂ ਤੋਂ ਉੱਠ ਕੇ ਜਿਹੜੇ ਆ ਉਹ ਵੀਰ ਅੱਗੇ ਆ ਰਹੇ ਨੇ ਤੇ ਉਹਨਾਂ ਨੂੰ ਸਹਿਯੋਗ ਦੀ ਵੀ ਲੋੜ ਹੈ ਤੁਹਾਡੇ ਦੀ। ਤੁਸੀਂ ਸੋਸ਼ਲ ਮੀਡੀਆ ਦੇ ਰਾਹੀਂ ਆਪਣੀ ਰਾਏ ਵੀ ਜ਼ਰੂਰ ਦਿਓ ਤੇ ਬਣੇ ਰਹੋ ਸਾਡੇ ਨਾਲ। ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।